ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਮਾਣਾ ਤੋਂ ਦੱਸਣ ਜਾ ਰਹੇ ਹਾਂ ਦੇਰ ਰਾਤ ਚੱਲੇ ਤੂਫਾਨ ਕਾਰਨ ਆਸ-ਪਾਸ ਦੇ ਇਲਾਕਿਆਂ ਵਿੱਚ ਕਾਫੀ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਬਿਜਲੀ ਦੇ ਨਾਲ ਨਾਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਹੋਈ ਅਤੇ ਸਮਾਣਾ ਦੇ ਲਾਗਲੇ ਪਿੰਡ ਕੋਟਲੀ ਅਤੇ ਗੋਤਬ ਰਾਈਸ ਮਿਲ ਵਿੱਚ ਭਾਰੀ ਨੁਕਸਾਨ ਦੀ ਜਾਣਕਾਰੀ ਪ੍ਰਾਪਤ ਹੋਈ ਸ਼ੈਲਰ ਦੇ ਮਾਲਕ ਰਜੇਸ਼ ਗਰਗ ਨੇ ਦੱਸਿਆ ਕਿ ਦੇਰ ਰਾਤ ਆਏ ਤੇਜ਼ ਤੂਫਾਨ ਕਾਰਨ ਉਹਨਾਂ ਦੇ ਸ਼ੈਲਰ ਦੇ ਸ਼ੈੱਡ ਟੁੱਟਣ ਕਾਰਨ ਚਾਵਲ ਗਿੱਲੇ ਹੋ ਗਏ ਅਤੇ ਸ਼ੈਲਰ ਅੰਦਰ ਕੰਮ ਕਰਨ ਵਾਲੇ ਚਾਰ ਮੁਲਾਜ਼ਮਾਂ ਨੂੰ ਸੱਟਾਂ ਵੀ ਲੱਗੀਆਂ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸਮਾਣੇ ਤੋਂ ਸੁਭਾਸ਼ ਪਾਠਕ ਦੀ ਵਿਸ਼ੇਸ਼ ਖਬਰ ਆਈ ਵੀਰ ਜੀ ਤੁਹਾਡਾ ਨਾਮ ਕੀ ਹੈ ਜੀ ਅਰਜਿਸ ਕੁਮਾਰ ਜੀ ਸ਼ੈਲਰ ਦਾ ਨਾਮ ਕੀ ਹੈ ਗੌਤਮ ਰੈਸੀ ਕੀ ਕੰਮ ਕਟੜਾ ਵਾਪਰ ਜੀ ਰਾਤ 11:00 ਵਜੇ ਤਕਰੀਬਨ ਦੇਰੀ ਚੱਕਰ ਤੂਫਾਨ ਆਇਆ ਦੀ ਨਾਲ ਤਾਂ ਚਾਦਰ ਉੱਡ ਗਈ ਸਾਰੀਆਂ ਛੱਡਾਂ ਉੱਡ ਗਈ ਆ ਕੰਕੜ ਕੋਈ ਕਿੰਨੇ ਸਾਰੀ ਦੂਰ ਦੂਲ ਗਈ ਡਾਕਟਰ ਸਾਹਿਬ ਕਰੋੜਾ 40-50 ਲੱਖ ਦਾ ਨੁਕਸਾਨ ਹੋ ਗਿਆ ਜੀ ਚਾਵਲ ਵਗੈਰਾ ਚਾਵਲ ਸਾਹਿਬ ਗਈ ਕੀ ਬੋਲ ਕਰਦੇ ਆਇਤਾ ਕਰ ਨਹੀਂ ਸਾਨੂੰ ਜਿਹਦਾ ਮਾਜਾ ਦਿੱਤਾ ਜਾਈ ਆਈ ਸ਼੍ਰੀਮਾਨ ਜੀ ਤੁਹਾਡਾ ਨਾਮ ਕੀ ਹਰਕੇਸ਼ ਕੁਮਾਰ ਰਕੇਸ਼ ਕੁਮਾਰ ਜੀ ਜੀ ਸਰ ਠੀਕ ਹੈ ਨਹੀਂ ਜੀ ਜੀ ਸ਼ੈਲਰ ਦਾ ਨਾਮ ਕੀ ਹੈ ਜੀ ਗੌਤਮ ਨਾਇਰ ਸਰ ਕੀ ਘਟਨਾ ਵਾਪਰ ਗਈ ਜੀ ਸਰ ਮੈਂ ਇੱਥੇ ਮਨੀਮੀ ਦਾ ਕੰਮ ਕਰਦਾ ਸ਼ੈਲਰ ਚ ਸਾਡੇ ਨਾਲ ਰਾਤ ਤਕਰੀਬਨ 10 10:30 ਵਜੇ ਅੰਦੇ ਦੀ ਫੁੱਲ ਆਈ ਔਰੇ ਅੰਦੇ ਦੀ ਦੇ ਕਾਰਨ ਸਾਡਾ ਨਾ ਜਿਹੜਾ ਇੱਕਾ ਸ਼ੈੱਡ ਵਗੈਰਾ ਸਾਰਾ ਉੱਡ ਗਿਆ ਸ਼ੈੱਡ ਟੁੱਟਣ ਦੇ ਬਾਵਜੂਦ ਸਾਰਾ ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ ਔਰ ਐਸ ਵਗੈਰਾ ਸਾਡਾ ਚਾਵਲਾਂ ਦਾ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਹੀ ਉਹ ਤਕਰੀਬਨ ਉਹ ਚਾਵਲ ਕੀੜਾ ਸੀਗਾ ਜੀ ਚਾਵਲ ਸਾਰਾ ਸਾਡੇ ਕੋਲ ਗਵਰਨਮੈਂਟ ਦੀ ਪੜੀ ਲੱਗੀ ਹੋਈ ਸੀ ਅੰਦਰ ਅਸੀਂ ਗਵਰਨਮੈਂਟ ਨੂੰ ਬਕਾਇਦਾ ਜੋ ਨਾਲ ਮੀਲਿੰਗ ਕਰਕੇ ਦੇਣਾ ਹੁੰਦਾ ਉਹ ਤਕਰੀਬਨ ਸਾਡੇਆਂ 3-2-3 ਗੱਡੀਆਂ ਖਰਾਬ ਹੋ ਚੁੱਕੀਆਂ ਸਰ ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਸਰ ਸਾਡੀ ਕਣਕ ਤੇ ਤਕਰੀਬਨ ਜਿਆਦਾ ਸੈੱਡ ਤੇ ਰੈਸਟ ਤੇ ਉਸ ਤੋਂ ਬਾਅਦ ਕਣਕ ਸਾਡੀਆਂ ਅੰਦਰ ਨਾਲ ਸਾਡਾ ਅੜਦਾ ਕੰਮ ਵੀ ਨਾਲ ਆ ਸਾਰਾ ਤੇ ਉਸ ਤੋਂ ਬਾਅਦ ਸਾਡਾ ਜਿਹੜਾ 48 ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਾਰਾ ਤੇ ਉਹਦੇ ਨਾਲ ਅੰਦੇਰੀ ਕਰਨ ਸਾਡੀ ਕਣਕ ਦੂਰ ਦੂਰ ਤੱਕ ਚਾ ਚੁੱਕੀ ਆ ਸਰ ਗਵਰਨਮੈਂਟ ਨੂੰ ਹੁਣ ਕਿਵੇਂ ਪੂਰਾ ਕਰਕੇ ਦੇਓਗੇ ਚਾਵਲ ਸਰ ਗਵਰਨਮੈਂਟ ਤੋਂ ਸਾਡੀ ਮੰਗ ਇਹ ਆ ਵੀ ਸਾਨੂੰ ਨਾਲ ਇਸ ਦਾ ਮੁਆਵਜ਼ਾ ਹੋ ਕਰਿਆ ਵੀ ਜਾਂ ਸਾਨੂੰ ਕੁਝ ਇਸ ਦੇ ਬਦਲੇ ਰਾਇ ਦਿੱਤੀ ਜਾਵੇ ਛੁੱਟ ਦਿੱਤੀ ਜਾਵੇ ਛੁੱਟ ਦਿੱਤੀ ਜਾਵੇ ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਪਹਚਾਹ ਜੀ ਸਰ ਸਾਡੇ ਨਾਲ ਇੱਥੇ ਜੀਮੀਦਾਰ ਬੈਠੇ ਸੀ ਤਕਰੀਬਨ 4 ਉਹਨਾਂ ਦੇ ਚਾਰਾਂ ਦੇ ਤਕਰੀਬਨ ਨਾ ਇੱਕ ਮੇਰਾ ਅ ਅੱਠ ਆਪਣਾ ਹੋ ਸੀ ਮਜ਼ਦੂਰ ਚਾਰੇ ਬੰਦਾ ਦੇ ਤਕਰੀਬਨ ਕਾਫੀ ਸੱਟਾਂ ਲਗੀਆਂ ਉਹ ਕਿੱਥੇ ਨੇ ਜੀ ਉਹ ਸਰ तकरीबन ਅਸੀ ਰਾਤ ਨਾ ਹਸਪੀਟਲ ਜਿਹੜੇ ਗਏ ਸੀ 11:00 ਵਜੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ 60 ਮਿੰਟ ਬੱਜੀਏ 60 ਤਾਂ ਸਰ ਕਾਫੀ ਬੱਜੀ ਆ ਆਪਣਾ ਸੀਟੀ ਸਕੈਨ ਵਗਰਾ ਵੀ ਕਰਾਇਆ ਸਾਰੇ ਬੰਦੇ ਸੱਚੇ 60 ਤਾਂ ਜਿਆਦਾ ਬੱਜੀਆਂ ਨੇ ਠੀਕ ਹੈ ਹਾਂ